ਮਹਿਮਾ ਅਪਰੰਪਾਰ ਹੈ, ਮੈਂ ਕੌਣ ਹੁੰਨਾ ਲਿਖਣ ਵਾਲਾ? ਦੋ ਅੱਖਰ ਲਿਖਾਂ ਵਿੱਚ ਲਕੀਰਾਂ ਦੇ,
ਅੱਛਾ, ਪਚਵੰਜਾ ਸਾਲ ਤੁਹਾਡੀ ਉਮਰ ਹੋ ਗਈ ਆ।
ਵੇਖ ਆਪਣੇ ਨਸੀਬਾਂ ਨੂੰ, ਗੱਠਾਂ ਭਰ ਭਰ ਪੈਸੇ ਕਾਹਤੋਂ ਜੋੜੇ। ਤੇ ਮੈਂ ਸੋਚਿਆ ਯਾਰ ਮੇਰੀ ਡਾਇਰੀ ਇੱਦਾਂ ਰਹਿ ਜਾਣੀ। ਸੱਤਰ ਅੱਸੀ ਗਾਣੇ ਤਾਂ ਮੇਰੇ ਕੋਲ ਹੋਣੀ ਯਾਨੀ ਕਿ ਪਏ ਹੈਗੇ ਹੈ। ਦੋ ਤਿੰਨ ਕੈਸਟਾਂ ਰਿਲੀਜ਼ ਹੋਈਆਂ ਸੀਗੀਆਂ ਤੇ ਅੱਠ ਗਾਣੇ ਦੇ ਅੱਠ ਹਜ਼ਾਰ ਰੁਪਏ ਦਿੰਦੇ ਸੀਗੇ। ਸਮੇਂ ਬੀਤਿਆ ਕਿ ਮੁੰਡੇ ਦੀ ਮੌਤ ਹੋ ਗਈ ਮੇਰੇ ਦੀ। ਮੈਂ ਕੰਵਰ ਗਰੇਵਾਲ ਦਾ ਫੈਨ ਹੈਗਾ। ਉਹ ਗਾਣੇ ਤਾਂ ਡਾਇਰੀ ਪਰ ਹੋਈ ਹੈ ਭਰਾਵਾ। ਮਹਿਮਾ ਅਪਰੰਪਾਰ ਹੈ, ਮੈਂ ਕੌਣ ਹੁੰਨਾ ਲਿਖਣ ਵਾਲਾ?
ਹੈਲੋ ਐਵਰੀਵਨ, ਸਵਾਗਤ ਹੈ ਤੁਹਾਡੇ ਸਾਰਿਆਂ ਦਾ ਮੇਰੇ ਚੈਨਲ RahiView ਦੇ ਉੱਤੇ। ਤੁਸੀਂ ਦੇਖ ਰਹੇ ਹੋਵੋਗੇ ਮੈਂ ਕਿੱਥੇ ਬੈਠਾ ਹੋਇਆ, ਕਿਹਦੇ ਰੂਮ 'ਚ ਆਇਆ ਹੋਇਆ, ਕੀ ਲੋਕੇਸ਼ਨ ਕੀ ਹੈ ਸਾਰੀ, ਤੁਹਾਨੂੰ ਮੈਂ ਦੱਸਦਾ ਕੀ ਹੈ। ਅੱਜ ਦੀ ਜਿਹੜੀ ਵੀਡੀਓ ਆ ਬਹੁਤ ਖਾਸ ਹੋਣ ਵਾਲੀ ਆ, ਕਿਉਂਕਿ ਅੱਜ ਮੈਂ ਲੈਣ ਵਾਲਾ ਕਿਸੇ ਦਾ ਇੰਟਰਵਿਊ। ਪਹਿਲਾਂ ਵੀ ਵੀਡੀਓਜ਼ ਬਣਾਈਆਂ ਸੀਗੀਆਂ ਪੀਜੀਆਈ ਰਿਗਾਰਡਿੰਗ ਜਾਂ ਫਿਰ ਬਾਹਰ ਕਿਤੇ ਘੁੰਮਣ ਫਿਰਨ ਗਏ, ਬਟ ਅੱਜ ਦੀ ਜਿਹੜੀ ਵੀਡੀਓ ਬੜੀ ਖਾਸ ਆ, ਕਿਉਂਕਿ ਮੇਰੇ ਬੜੇ ਖਾਸ ਜਾਣਕਾਰ ਨੇ ਭਾਜੀ ਹੁਣੀ, ਚਾਚਾ ਜੀ ਕਹਿੰਦੇ ਆਪਾਂ ਇਹਨਾਂ ਨੂੰ। ਇਹ ਜੀ ਇਹਨਾਂ ਨੂੰ ਨਾ ਲਿਖਣ ਦਾ ਤੇ ਗਾਉਣ ਦਾ ਬੜਾ ਸ਼ੌਂਕ ਆ। ਲਿਖਦੇ ਤੇ ਬਹੁਤ ਸੋਹਣਾ ਵਾ, ਗਾਉਂਦੇ ਵੀ ਬੜਾ ਸੋਹਣਾ ਵਾ। ਬਾਕੀ ਕਹਿੰਦੇ ਨਹੀਂ ਮੈਂ ਗਾਉਣਾ ਨਹੀਂ ਆਉਂਦਾ, ਬਾਕੀ ਆਪਾਂ ਦੇਖ ਲੈਂਦੇ ਆ। ਬਾਕੀ ਹਾਂ, ਤੁਸੀਂ ਦੇਖਿਓ ਇਹਨਾਂ ਦੀ ਆਵਾਜ਼ ਕਿਹਦੇ ਨਾਲ ਰਿਸੈਂਬਲ ਕਰਦੀ ਆ। ਇੱਕ ਬੜੇ ਮਸ਼ਹੂਰ Punjabi Singer ਨੇ ਸਾਡੇ। ਤੇ ਆਓ ਬਾਕੀ ਮਿਲਦੇ ਆ ਚਾਚਾ ਜੀ ਹੁਣਾਂ ਨਾਲ। ਹਾਂਜੀ ਚਾਚਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ ਜੀ।
ਵਧੀਆ। ਲੋ ਫਾਈਨਲੀ ਆਪਾਂ ਇੰਨੀ ਸਟਰਗਲ ਕਰਕੇ ਅੱਜ ਫਾਈਨਲੀ ਆਪਾਂ ਵੀਡੀਓ ਬਣਾ ਰਹੇ ਹਾਂ। ਬੜੇ ਦਿਨਾਂ ਦਾ ਆਪਾਂ ਪਲਾਨ ਕਰ ਰਹੇ ਸੀਗੇ। ਤੇ ਹਾਂਜੀ, ਦੱਸੋ ਕੁਝ ਆਪਣੇ ਬਾਰੇ ਚਾਚਾ ਜੀ, ਕੀ ਕਰਦੇ ਹੋ ਤੁਸੀਂ?
ਬਸ ਕਰਨਾ ਕੀ ਹੈ ਯਾਰ, ਜੋ ਰੱਬ ਦਾ ਭਾਣਾ ਉਹ ਮਿੱਠਾ ਹੈਗਾ, ਹੋਰ ਕੀ ਹੈ।
ਹਾਂ ਚਾਚਾ ਜੀ, ਮੈਂ ਸੁਣਿਆ ਤੁਹਾਡੇ 'ਚ ਕੋਈ ਕਲਾ ਆ, ਬਹੁਤ ਹੀ ਵਧੀਆ ਕਲਾ ਆ। ਕਹਿੰਦੇ ਤੁਸੀਂ ਲਿਖਦੇ ਤੇ ਗਾਉਂਦੇ ਵੀ ਬੜਾ ਸੋਹਣਾ ਹੋ। ਦੱਸੋ ਹਾਂ ਕੁਛ।
ਹਾਂ, ਲਿਖਣ ਦਾ ਤਾਂ ਸ਼ੌਕ ਮੈਨੂੰ ਅੱਜ ਤੋਂ ਵੀਹ ਸਾਲ ਪਹਿਲੇ ਦਾ ਪਿਆ ਹੈਗਾ। ਹੋਰ ਮੈਂ ਗਾਣੇ ਲਿਖੇ ਵੇ ਆ।
ਅੱਛਾ, ਗਾਣੇ ਲਿਖੇ ਹੋਏ ਆ ਤੁਸੀਂ?
ਹਾਂਜੀ, ਗਾਉਣਾ ਵੀ।
ਕਿੰਨੇ ਕਿੰਨੇ ਕੁ ਗਾਣੇ ਲਿਖੇ ਆ ਤੁਸੀਂ?
ਗਾਣੇ ਤਾਂ ਡਾਇਰੀ ਪਰ ਹੋਈ ਹੈ ਭਰਾਵਾ।
ਅੱਛਾ, ਸਾਰੀ ਡਾਇਰੀ ਭਰੀ ਹੋਈ ਆ। ਨਾਲੇ ਮੈਂ ਸੁਣਿਆ ਤੁਸੀਂ ਕਿਸੇ Singer ਦੇ ਵਾਂਗ ਗਾਉਂਦੇ ਹੋ, ਲਾਈਕ ਤੁਹਾਡੀ ਆਵਾਜ਼ ਉਹਨਾਂ ਨੂੰ ਰਿਸੈਂਬਲ ਕਰਦੀ ਆ, ਵੀ ਜਿਵੇਂ ਉਹਨਾਂ ਨੂੰ ਕਾਪੀ ਕਰਦੇ ਹੋ ਕਿ ਕਿੱਦਾਂ ਕੀ ਆ, ਤੁਹਾਡੀ ਨੈਚੁਰਲੀ ਆ ਇਹ?
ਦੇਖੋ ਵੀਰ ਜੀ, ਗੱਲ ਇੱਦਾਂ ਦੀ ਹੈਗੀ ਹੈ ਕਿ ਮੈਂ ਕੰਵਰ ਗਰੇਵਾਲ ਦਾ ਫੈਨ ਹੈਗਾ।
ਅੱਛਾ ਜੀ, ਕੰਵਰ ਗਰੇਵਾਲ ਸਾਹਿਬ।
ਹਾਂ, ਉਹਨਾਂ ਦੇ ਯਾਨੀ ਕਿ ਜਦੋਂ ਮੇਰੇ ਨਾਲ ਕੋਈ ਸਮੇਂ ਬੀਤਿਆ ਕਿ ਮੁੰਡੇ ਦੀ ਮੌਤ ਹੋ ਗਈ ਮੇਰੇ ਦੀ।
ਅੱਛਾ।
ਮੌਤ ਹੋਣ ਦੇ ਬਾਅਦ ਮੈਂ ਇੱਦਾਂ ਹੀ ਆਪਣੇ ਆਪ ਨੂੰ ਕੋਸਦਾ ਰਿਹਾ। ਜਦੋਂ ਉਹਨਾਂ ਦੇ ਮੈਂ ਗੀਤ ਸੁਣਦਾ ਸੀ ਅਤੇ ਮੈਂ ਕਿਹਾ ਉੱਠ ਝੱਲਿਆ, ਰੱਬ ਦੇ ਲੜ ਲੱਗ, ਕੋਈ ਰੱਬ ਦੀ ਮਹਿਮਾ ਲਿਖ, ਗਾ ਕੇ ਸੁਣਾ। ਅਤੇ ਉਹਨਾਂ ਦੇ ਯਾਨੀ ਕਿ ਸ਼ੌਂਕ ਨਾਲ ਮੈਨੂੰ ਬਰਕਤ ਦਿੱਤੀ ਹੈ ਪਰਮਾਤਮਾ ਨੇ, ਰੱਬ ਨੇ।
ਅੱਛਾ, ਮਤਲਬ ਜਿਹੜਾ ਤੁਸੀਂ ਗਾਉਂਦੇ ਹੋ ਉਹਨਾਂ ਵਾਂਗੂ ਹੀ ਗਾਉਂਦੇ ਹੋ ਕਿ ਕਿੱਦਾਂ ਆਵਾਜ਼ ਉੱਦਾਂ ਦੀ ਆ? ਇੱਕ ਤਾਂ ਹੁੰਦਾ ਨਾ ਇੱਕ ਤਰੀਕਾ ਗਾਉਣ ਦਾ, ਇੱਕ ਹੁੰਦਾ ਇੱਕ ਆਵਾਜ਼।
ਦੇਖੋ ਜੀ, ਜਿਹੜੇ ਗਾਣੇ ਲਿਖੇ ਆ ਉਹ ਮੈਂ ਕੰਵਰ ਗਰੇਵਾਲ ਦੀ ਟੱਚ 'ਚ ਲਿਖੇ ਆ।
ਅੱਛਾ।
ਜਿੱਦਾਂ ਉਹ ਗਾਉਂਦੇ ਆ, ਅਲਾਪ ਲੈਂਦੇ ਜਾਂ ਕੋਈ ਉਹ ਉਹ ਉਹਨਾਂ ਬਰੋਬਰ ਤਾਂ ਆਪਾਂ ਹੋ ਨਹੀਂ ਸਕਦੇ।
ਠੀਕ ਹੈ, ਠੀਕ ਹੈ। ਤਾਂ ਬਾਕੀ ਤੁਹਾਨੂੰ ਕਦੋਂ ਦਾ ਸ਼ੌਂਕ ਆ, ਕਦੋਂ ਤੁਸੀਂ ਲਿਖਣਾ ਪੜ੍ਹਨਾ ਸਟਾਰਟ ਕੀਤਾ ਸਾਰਾ ਕੁਝ?
ਆਹ ਤਾਂ ਵੀਰ ਜੀ ਵੀਹ ਸਾਲਾਂ ਦੀ ਗੱਲ ਹੈਗੀ ਹੈ, ਜਦੋਂ ਮੈਂ ਆਪਣੀ ਹਿਮਾਚਲ ਪ੍ਰਦੇਸ਼ ਦੇ ਵਿੱਚ ਪਹਾੜੀ ਗਾਣੇ ਲਿਖਦਾ ਸੀ। ਦੋ ਤਿੰਨ ਕੈਸਟਾਂ ਰਿਲੀਜ਼ ਹੋਈਆਂ ਸੀਗੀਆਂ, ਪਰ ਵਕਤ ਨੇ ਐਸੇ ਹਾਲਾਤ 'ਚ ਪਹੁੰਚਾਇਆ ਕਿ ਮੈਂ ਬਿਮਾਰ ਹੋ ਗਿਆ ਅਤੇ ਇੱਥੇ ਆ ਕੇ ਚੰਡੀਗੜ੍ਹ ਦੇ ਵਿੱਚ ਰਹਿਣ ਲੱਗਾ।
ਅੱਛਾ, ਮਤਲਬ ਤੁਸੀਂ ਪਹਿਲਾਂ ਕੈਸਟਾਂ ਵੀ ਕੱਢੀਆਂ ਹੋਈਆਂ ਦੋ, ਮਤਲਬ ਲਿਖੇ ਹੋਏ ਨੇ ਗੀਤ?
ਹਾਂ, ਮੇਰੇ ਗੀਤ ਪਹਾੜੀ ਚੱਲਦੇ ਸੀ।
ਅੱਛਾ, ਪਹਾੜੀ। ਅੱਛਾ, ਕਾਫੀ ਪੁਰਾਣੇ।
ਉਦੋਂ ਦਾ ਸਮੇਂ ਸੀਗਾ ਕਿ ਕੰਪਨੀ ਵਾਲੇ ਸੱਦ ਕੇ ਕੱਲ ਰਾਈਟਰ ਨੂੰ ਔਰ ਕਲਾਕਾਰ ਨੂੰ ਸੱਦਦੇ ਸੀਗੇ ਅਤੇ ਆਪਣੇ ਪੈਸੇ ਲਗਾ ਕੇ ਉਹ ਬਣਾਉਂਦੇ ਸੀਗੇ, ਹੈ ਨਾ। ਅਤੇ ਹੁਣ ਦਾ ਸਮੇਂ ਹੈ ਕਿ ਬੰਦਾ ਜੇ ਕਲਾ ਹੋਵੇ ਤਾਂ ਆਪੇ ਲੋਕ ਦੇਖਣ ਵਾਲੇ ਕਰਦੇ ਆ ਪਪੂਲਰ।
ਅੱਛਾ, ਤੇ ਉਦੋਂ ਪੈਸੇ ਵੀ ਮਿਲਦੇ ਹੁੰਦੇ ਸੀਗੇ ਜਦੋਂ ਗਾਣੇ ਗੀਤ ਲਿਖਦੇ ਹੁੰਦੇ ਸੀ ਤੁਸੀਂ?
ਉਦੋਂ ਵੀਰੇ ਪੈਸੇ ਕੀ ਮਿਲਦੇ ਤੇ ਅੱਠ ਗਾਣੇ ਦੇ ਅੱਠ ਹਜ਼ਾਰ ਰੁਪਈਆ ਦਿੰਦੇ ਸੀਗੇ।
ਅੱਛਾ, ਕਾਫੀ ਪੁਰਾਣੀ ਗੱਲ ਹੈ ਨਾ।
ਹਾਂਜੀ, ਤੋ ਫਿਰ ਜਦੋਂ ਮੈਂ ਬਿਮਾਰ ਹੋ ਗਿਆ, ਮੈਂ ਕੰਮ ਛੱਡਤਾ। ਉਸ ਤੋਂ ਬਾਅਦ ਮੇਰੇ ਨਾਲ ਜੀਵਨ ਦਾ ਹੱਥ ਹੋਇਆ ਕਿ ਮੇਰਾ ਬੜਾ ਬੇਟਾ ਐਕਸੀਡੈਂਟ ਨਾਲ ਮੌਤ ਹੋ ਗਈ ਅਤੇ ਉਹ ਤੋਂ ਬਾਅਦ ਮੇਰੇ ਬਾਪੂ ਜੀ ਵੀ ਜਾਂਦੇ ਰਹੇ, ਇਕੱਲਾ ਰਹਿ ਗਿਆ ਮੈਂ। ਬੜਾ ਬੇਟਾ ਐਕਸੀਡੈਂਟ ਨਾਲ ਮੌਤ ਹੋ ਗਈ ਅਤੇ ਉਹ ਤੋਂ ਬਾਅਦ ਮੇਰੇ ਬਾਪੂ ਜੀ ਵੀ ਜਾਂਦੇ ਰਹੇ, ਇਕੱਲਾ ਰਹਿ ਗਿਆ ਮੈਂ। ਅਤੇ ਫਿਰ ਮੇਰਾ ਯਾਨੀ ਕਿ ਕਿਸੇ ਨਾਲ ਮੁਲਾਕਾਤ ਵੀ ਨਹੀਂ ਸੀ, ਕਿਸੇ ਬੰਦੇ ਨਾਲ ਮੇਰੇ ਕੋਈ ਟੱਚ ਨਹੀਂ ਸੀ ਇਸ ਏਰੀਏ 'ਚ। ਫਿਰ ਮੈਂ ਸੋਚਿਆ ਕਿ ਛੱਡ, ਇਹ ਮੇਰੀ ਡਾਇਰੀ ਲਿਖੀ ਰਹਿ ਜਾਣੀ ਹੈ।
ਅੱਛਾ, ਇੰਨੇ ਸਾਲ ਪਹਿਲਾਂ ਤੁਸੀਂ ਲਿਖਦੇ ਹੁੰਦੇ ਸੀਗੇ ਤੇ ਉਦੋਂ ਫਿਰ ਵਿੱਚ ਤੁਸੀਂ ਲਿਖਣਾ ਛੱਡਤਾ, ਤੇ ਹੁਣ ਤੁਸੀਂ ਕਦੋਂ ਦਾ ਲਿਖਣਾ ਸਟਾਰਟ ਕੀਤਾ ਆ ਤੇ ਕਿੰਨੇ ਕੁ ਗਾਣੇ ਲਿਖਦੇ ਨੇ?
ਗਾਣੇ ਤਾਂ ਵੀਰੇ ਘੱਟ ਤੋਂ ਘੱਟ ਕਮ ਸੇ ਕਮ ਸੱਤਰ ਅੱਸੀ ਗਾਣੇ ਤਾਂ ਮੇਰੇ ਕੋਲ ਹੋਣੀ ਯਾਨੀ ਕਿ ਪਏ ਹੈਗੇ ਹੈ।
ਅੱਛਾ, ਸੱਤਰ ਅੱਸੀ ਗਾਣੇ ਤੁਸੀਂ ਲਿਖੇ ਹੋਏ ਆ ਜਿਹੜੇ ਤੁਹਾਡੇ ਕੋਲ ਪਏ ਹੋਏ ਨੇ। ਤੇ ਬਾਕੀ ਤੁਸੀਂ ਕਦੀ ਕਿਸੇ ਨੂੰ ਸੁਣਾਏ ਨਹੀਂ, ਮਦਦ ਨਹੀਂ ਲਈ ਕਿਸੇ ਦੀ ਵੀ ਹਾਂ ਵੀ ਮੇਰੇ ਕੋਲ ਐਂ ਹੈਗਾ, ਜਾਂ ਕਿਸੇ Singer ਕੋਲ ਗਏ ਨਹੀਂ ਜਾਂ ਕੁਛ ਇੱਦਾਂ ਇੱਦਾਂ ਕੁਛ ਵੀ ਨਹੀਂ ਕੀਤਾ ਤੁਸੀਂ?
ਵੀਰੇ ਜਾਣਾ ਕਿੱਥੇ ਸੀ, ਰੱਬ ਨੇ ਐਸੀ ਮਾਰ ਦਿੱਤੀ, ਉਹਦੀ ਮਹਿਮਾ ਹੈ ਜੋ ਮੇਰੇ ਨਾਲ ਹੋਇਆ। ਮੈਂ ਦੱਸਿਆ ਹੈ ਕਿ ਮੇਰਾ ਲੜਕਾ ਪਹਿਲੇ ਐਕਸੀਡੈਂਟ ਨਾਲ ਮਰ ਗਿਆ, ਫਿਰ ਮੇਰਾ ਉਸ ਤੋਂ ਬਾਅਦ ਬਾਪੂ ਮਰ ਗਿਆ ਅਤੇ ਬੱਚਿਆਂ ਨੂੰ ਪਾਲਦਿਆਂ ਪੂਲਦਿਆਂ ਨੂੰ ਇੱਦਾਂ ਹੀ ਵਕਤ ਗੁਜ਼ਰਦਾ ਗਿਆ ਅਤੇ ਆਪਾਂ ਖਾਲੀ ਦੇ ਖਾਲੀ ਰਹਿ ਗਏ।
ਅੱਛਾ, ਬਾਕੀ ਇੱਦਾਂ ਮੈਂ ਨਾ ਸੁਣੇ ਵੀ ਆ ਇਹਨਾਂ ਕੋ, ਮੇਰੇ ਕੋਲ ਆਏ ਸੀਗੇ ਉੱਥੇ ਪੀਜੀਆਈ ਤੇ ਇਹ ਇਹਨਾਂ ਨੇ ਮੈਨੂੰ ਸੁਣਾਈਆਂ ਵੀ ਕਾਫੀ, ਇਹਨਾਂ ਨੇ ਗਾਣੇ ਆਪਣੇ ਲਿਖੇ ਨੇ, ਥੋੜ੍ਹਾ ਥੋੜ੍ਹਾ ਅੰਤਰਾ ਜਿਹਾ ਸੁਣਾਇਆ ਇਹਨਾਂ ਨੇ, ਬਹੁਤ ਹੀ ਵਧੀਆ ਲਿਖਦੇ ਨੇ। ਨਹੀਂ ਤੇ ਅੱਜ ਕੱਲ੍ਹ ਦੇ ਜਿਹੜੇ ਗਾਣੇ ਆਉਂਦੇ ਆ ਨਾ, ਚੱਕ ਲਓ ਵੱਢ ਲਓ, ਉਹੋ ਜਿਹਾ ਕੁਛ ਨਹੀਂ, ਬਹੁਤ ਵਧੀਆ ਔਰ ਖੜੇ ਪੈਰ ਗਾਣਾ ਲਿਖ ਦਿੰਦੇ ਆ। ਕੋਈ ਸਿਚੁਏਸ਼ਨ ਦੱਸੋ ਇਹਨਾਂ ਨੂੰ, ਹਾਂ ਵੀ ਜਿਵੇਂ ਹੁਣ ਮੰਨ ਲਓ ਮੈਂ ਕੋਈ ਗੱਲ ਕੀਤੀ ਸੀ ਚਲੋ ਆਪਣੀ, ਤੇ ਇਹਨਾਂ ਨੇ ਉਸ ਸਿਚੁਏਸ਼ਨ ਤੇ ਗਾਣਾ ਮੈਨੂੰ ਬਣਾ ਕੇ ਇੰਨਾ ਮਜ਼ਾ ਆਇਆ ਸੁਣਨ ਦਾ, ਤੇ ਉਹ ਵੀ ਤੁਹਾਨੂੰ ਸੁਣਾਉਣਗੇ। ਬਾਈ ਚਾਚਾ ਜੀ ਸੁਣਾਓਗੇ ਫਿਰ ਹੁਣ ਕੁਛ ਸਾਨੂੰ ਆਪਣਾ ਲਿਖਿਆ?
ਦੇਖ ਵੀਰ ਮੇਰੇ, ਆਪਾਂ ਉਹ ਚੀਜ਼ਾਂ ਜਿਹੜੀਆਂ ਅੱਜ ਕੱਲ੍ਹ ਚੱਲ ਰਹੀਆਂ ਨਾ, ਉਹ ਤਾਂ ਆਪਾਂ ਲਿਖਣਾ ਨਹੀਂ ਚਾਹੁੰਦੇ। ਆਪਾਂ ਯਾਨੀ ਕਿ ਉਹ ਚੀਜ਼ ਲਿਖਦੇ ਹਾਂ ਕਿ ਜਿਹੜੀ ਜ਼ਿੰਦਗੀ ਦੇ ਵਿੱਚ ਹਰ ਇਨਸਾਨ ਸੁਣ ਸਕੇ।
ਠੀਕ ਆ।
ਅੱਜ ਦਾ ਇਨਸਾਨ ਜਾਂ ਮੈਂ ਹੈਗਾ ਜਾਂ ਤੁਸੀਂ ਹੈਗੇ ਹੋ, ਰੱਬ ਦੇ ਨਾਂ ਦੇ ਵਿੱਚ ਚੱਲਣਾ ਬੜਾ ਔਖਾ ਹੈ। ਜਦੋਂ ਮੈਂ ਆਪਣੇ ਬਾਪੂ ਨੂੰ ਮਿਲਦਾ ਸੀਗਾ ਤਾਂ ਕੀ ਹੁੰਦਾ, ਮੇਰੇ ਬਾਪੂ ਕਹਿੰਦਾ, ਯਾਰ ਉਹ ਗਾਣਾ ਜਿਹੜਾ ਤੂੰ ਲਿਖਿਆ ਸੀ ਮੈਨੂੰ ਸੁਣਾ ਪੁੱਤਰ। ਅਤੇ ਬਾਪੂ ਮੇਰਾ ਮੰਜੇ 'ਤੇ ਰੜਾਉਂਦਾ ਸੀ ਕਿ ਹਾਏ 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 ਕਰਦਾ ਸੀ। ਮੈਂ ਕਿਹਾ, ਬਾਪੂ ਰੱਬ ਦਾ ਨਾਂ ਲਿਆ ਕਰ। ਉਹ ਕਹਿੰਦਾ, ਪੁੱਤਾ ਕਿੱਥੇ, ਹੁਣ ਤਾਂ ਤੁਰਿਆ ਨਹੀਂ ਜਾਂਦਾ, ਪੀੜਾਂ ਨਹੀਂ, ਆਪਾਂ ਦਰਦਾਂ ਪੀੜਾਂ ਨਾਲ ਹੀ ਮੈਨੂੰ ਯਾਨੀ ਕਿ ਬੁਰਾ ਹਾਲ ਹੁੰਦਾ। ਮੇਰੇ ਬਾਪੂ ਕਹਿੰਦੇ ਵੀ ਪੁੱਤਾ ਆਪਣਾ ਜਿਹੜਾ ਤੇਰਾ ਹੁਨਰ ਹੈ ਇਹ ਤੂੰ ਇਹਨੂੰ ਸਾਂਭ ਕੇ ਨਾ ਰੱਖੀ, ਲੋਕਾਂ 'ਚ ਦੱਸ ਦੇਈਂ।
ਅੱਛਾ।
ਅਤੇ ਮੈਂ ਸੋਚਿਆ ਕਿ ਹੁਣ ਮੈਂ ਵੀ, ਮੇਰੀ ਵੀ ਉਮਰ ਚੁਰੰਜਾ ਪਚਵੰਜਾ ਸਾਲ ਹੋ ਗਈ।
ਅੱਛਾ।
ਅਤੇ ਮੈਂ ਸੋਚਿਆ ਯਾਰ ਮੇਰੀ ਡਾਇਰੀ ਇੱਦਾਂ ਰਹਿ ਜਾਣੀ ਹੈ।
ਹੂੰ।
ਠੀਕ ਹੈ। ਅਤੇ
ਅੱਛਾ, ਇਸ ਉਮਰ 'ਚ ਆ ਕੇ ਖਿਆਲ ਆਇਆ ਵੀ ਹੁਣ ਇਸ ਡਾਇਰੀ ਦੇ ਜਿਹੜੇ ਇੰਨੇ ਗਾਣੇ ਲਿਖੇ, ਇਹਨਾਂ ਦਾ ਕੁਝ ਕਰ ਲਿਆ ਜਾਵੇ।
ਹਾਂ, ਤਾਂ ਉਹ ਪਤਾ ਕੀ ਹੈ ਵੀਰੇ, ਮੈਂ ਮਰ ਜਾਵਾਂਗਾ ਤਾਂ ਇਹ ਇਹਨੂੰ ਤਾਂ ਮੇਰੇ ਬੱਚੇ ਤਾਂ ਮੈਨੂੰ ਦੇਖਣਗੇ ਨਹੀਂ ਕਿ ਇਹ ਬਾਪੂ ਨੇ ਕੀ ਲਿਖਿਆ।
ਹੂੰ। ਅੱਛਾ।
ਗੱਠਾਂ ਭਰ ਭਰ ਪੈਸੇ ਕਾਹਤੋਂ ਜੋੜੇ, ਦਿਨ ਰਹਿ ਗਏ ਬੰਦਿਆ ਥੋੜ੍ਹੇ। ਲੱਗੂ ਧਰਮਰਾਜ ਦੀ ਕਚਹਿਰੀ, ਉੱਥੇ ਕੀ ਬੋਲੂਗਾ? ਵੇ ਖੱਡਾਂ ਨਾਲਿਆਂ 'ਚ ਤੇਰਾ ਨਾਂ ਚੱਲੂਗਾ, ਵੇ ਖੱਡਾਂ ਨਾਲਿਆਂ 'ਚ ਤੇਰਾ ਨਾਂ ਚੱਲੂਗਾ, ਵੇ ਖੱਡਾਂ ਨਾਲਿਆਂ 'ਚ ਤੇਰਾ ਨਾਂ ਚੱਲੂਗਾ।
ਵਾਹ ਜੀ ਵਾਹ, ਕੀ ਬਾਤ ਹੈ। ਅੱਛਾ, ਇਹ ਤੁਸੀਂ ਪੂਰੇ ਪੂਰੇ ਗਾਣੇ ਲਿਖੇ ਆ ਜਾਂ?
ਹਾਂਜੀ ਹਾਂਜੀ।
ਅੱਛਾ, ਪੂਰੇ ਪੂਰੇ ਗਾਣੇ ਲਿਖੇ ਹੋਏ ਨੇ।
ਮੈਂ ਇਹ ਤੁਹਾਨੂੰ ਜਾਣੀ ਕਿ ਸਥਾਈ ਸੁਣਾ ਰਿਹਾ, ਅੰਤਰਾ ਹੋਰ ਚੀਜ਼ ਹੁੰਦੀ ਹੈ।
ਅੱਛਾ, ਅੰਤਰਾ ਕਿਸੇ ਹੋਰ ਚੀਜ਼ ਨੂੰ ਕਹਿੰਦੇ ਆ।
ਹਾਂ, ਪਹਿਲੇ ਸਥਾਈ 'ਚ, ਵੈਸੇ ਤਾਂ ਗਾਣੇ ਕਈ ਸਥਾਈ 'ਚ ਹੀ ਚੱਲਦੇ ਹੈ।
ਅੱਛਾ।
ਸਥਾਈ ਬਹੁਤ ਜ਼ਰੂਰੀ ਹੈ।
ਅੱਛਾ, ਤੁਸੀਂ ਇਹ ਕਦੋਂ ਸਿੱਖਿਆ ਵਾ ਲਿਖਣਾ? ਲਾਈਕ ਹੁੰਦਾ ਨਹੀਂ ਆ ਵੀ ਹਾਂ ਕਿਸੇ ਨੂੰ ਵੇਖ ਕੇ, ਕਿਉਂਕਿ ਕੰਵਰ ਗਰੇਵਾਲ ਤੇ ਹੁਣ ਥੋੜਾ ਟਾਈਮ ਪਹਿਲਾਂ ਹੀ, ਇੰਨੇ ਸਾਲ ਨਹੀਂ ਹੋਏ, ਵੱਧ ਤੋਂ ਵੱਧ ਦਸ ਸਾਲ ਹੋ ਗਏ ਹੋਣੇ ਉਹਨਾਂ ਨੂੰ ਉਹਨਾਂ ਦੇ ਗਾਣੇ ਆਏ ਨੂੰ। ਤੇ ਤੁਸੀਂ ਕਹਿੰਦੇ ਹੋ ਮੈਂ ਵੀਹਾਂ ਸਾਲਾਂ ਤੋਂ ਹਨਾ ਪਹਿਲਾਂ ਗਾਣੇ ਲਿਖ ਕੇ ਦਿੰਦਾ ਰਿਹਾ। ਉਦੋਂ ਕਿਸੇ ਨੂੰ ਵੇਖ ਕੇ ਗਾਣੇ, ਇੰਸਪੀਰੇਸ਼ਨ ਹੈਗੀ ਸੀ ਕੋਈ ਤੁਹਾਡੀ?
ਦੇਖੋ ਵੀਰ ਜੀ, ਪਤਾ ਕੀ ਹੈ, ਪਹਿਲੇ ਮੈਂ ਆਪਣੇ ਪਹਾੜ ਦੀ ਤਰਫ, ਪਿਛੋਕੜਾ ਮੇਰਾ ਪੰਜਾਬ ਦਾ ਸੀਗਾ, ਅਤੇ ਜਦੋਂ ਆਪਾਂ ਹਿਮਾਚਲ ਦੇ ਵਿੱਚ ਮੇਰਾ ਦਾਦਾ ਜੀ ਵਸ ਗਿਆ ਆ ਕੇ, ਅਤੇ ਮੇਰੀ ਲੈਂਗੁਏਜ ਪਹਾੜ ਦੇ ਕੋਈ ਬਾਰਡਰ ਦੇ ਉੱਤੇ ਆਪਾਂ ਰਹਿੰਦੇ ਹਾਂ, ਪੰਜਾਬ ਬਾਰਡਰ ਹੈ ਸਾਡਾ, ਨਾਲ ਹੀ ਹਿਮਾਚਲ ਹੈ।
ਅੱਛਾ।
ਅਤੇ ਉਹ ਕਾਰਨ ਕੀ ਬਣਿਆ ਕਿ ਮੈਂ ਜਦੋਂ ਰੱਬ ਦੀ ਕਿਰਪਾ ਹੋਈ ਮੇਰੇ 'ਤੇ ਅਤੇ ਮੈਂ ਲਿਖਣਾ ਚਾਲੂ ਕਰਤਾ, ਅਤੇ ਉਦੋਂ ਮੇਰੀਆਂ ਜਿਹੜੀਆਂ ਦੋ ਤਿੰਨ ਕੈਸਟਾਂ ਬਣੀਆਂ ਸੀਗੀਆਂ, ਉਹ ਵਕਤ ਮੇਰਾ ਗੁਜ਼ਰ ਗਿਆ ਉੱਦਾਂ ਹੀ।
ਅੱਛਾ।
ਅਤੇ ਮੈਂ ਜਦੋਂ ਮੈਨੂੰ ਪੁੱਤ ਦੇ ਮਰਨ ਤੋਂ ਬਾਅਦ ਜਦੋਂ ਮੈਂ ਇਹਨਾਂ ਦੇ ਗਾਣੇ ਸੁਣੇ, ਕੰਵਰ ਗਰੇਵਾਲ ਦੇ ਗਾਣੇ ਸੁਣੇ ਆ, ਤਾਂ ਉਦੋਂ ਮੈਨੂੰ ਉਹ ਰੱਬ ਦੀ ਤਰਫ
ਹੂੰ।
ਖਿੱਚਦੇ ਸੀਗੇ।
ਕਿ ਚੱਲ ਬਈ ਉਹ ਮੂਰਖਾ, ਤੂੰ ਤਾਂ ਇੱਥੇ ਬੈਠਿਆ, ਤੇਰਾ ਸਭ ਕੁਝ ਲੁੱਟਿਆ ਪੁੱਟਿਆ ਗਿਆ, ਤੇਰਾ ਜਵਾਕ ਵੀ ਚਲ ਗਿਆ, ਤੇਰਾ ਪਿਓ ਵੀ ਚਲ ਗਿਆ, ਕੱਲ੍ਹ ਨੂੰ ਤੂੰ ਵੀ ਚੱਲ ਤੁਰ ਜਾਣਾ ਹੈਗਾ ਇਸ ਸੰਸਾਰ ਨੂੰ ਛੱਡ ਕੇ।
ਹੂੰ। ਹੂੰ। ਹੂੰ।
ਤੇ ਮੈਂ ਫਿਰ ਭਰਾਵਾ ਦੋ ਹਜ਼ਾਰ ਅਠਾਰਾਂ ਤੇ ਲਿਖਣਾ ਚਾਲੂ ਕਰਤਾ। ਉਹਨਾਂ ਦੀ ਸੁਣ ਸੁਣ ਕੇ ਮੈਂ ਲਿਖਣਾ ਚਾਲੂ ਕਰਤਾ ਫਿਰ।
ਠੀਕ। ਇਹ ਤਾਂ ਬਹੁਤ ਹੀ ਸੋਹਣਾ ਸੀਗਾ ਜਿਹੜਾ ਤੁਸੀਂ ਹੁਣੇ ਸਾਨੂੰ ਸੁਣਾਇਆ, ਬਹੁਤ ਹੀ ਵਧੀਆ। ਕੁਝ ਹੋਰ ਸੁਣਾਓ, ਕੁਝ ਹੋਰ ਜੇ ਤੁਸੀਂ ਵਧੀਆ ਜਿਹਾ ਲਿਖਿਆ ਹੋਵੇ ਰੋਜ਼।
ਦੇਖ ਵੀ ਵੀਰੇ, ਜਦੋਂ ਆਪਾਂ ਧਰਤੀ ਵਿੱਚ ਰਹਿੰਦੇ ਹੈਗੇ ਆ ਤੇ ਗੱਲ ਇਹ ਹੈ ਕਿ ਵੀਰੇ ਮੈਂ ਉਸ ਚੀਜ਼ ਨੂੰ ਦੇਖਿਆ ਜਿਹੜੀਆਂ ਗੱਲਾਂ ਧਰਤੀ ਦੇ ਵਿੱਚ ਹੋਈਆਂ, ਇਨਸਾਨ ਦੇ ਤਰਫੋਂ ਹੋਈਆਂ, ਉਸ ਰੱਬ ਦੀ ਮਹਿਮਾ ਹੈ, ਕੁਦਰਤ ਦੀ ਮਹਿਮਾ ਹੈ। ਤੇ ਮੈਂ ਦੇਖਿਆ ਕਿ ਮੱਕੜੀ ਤਾਣਾ ਬੁਣ ਰਹੀ ਸੀ ਤੇ ਮੇਰੇ ਬਜ਼ੁਰਗ ਸੁਣਾਉਂਦੇ ਸੀਗੇ ਕਿ ਵੀ ਇੱਦਾਂ ਯਾਰ ਬੋਤਲ ਦੇ ਵਿੱਚ ਕੀੜੀ ਵੀ ਦਾਣਾ ਚੁੱਕਦੀ ਹੈ, ਰੱਬ ਸਾਰਿਆਂ ਨੂੰ ਵੰਡਦਾ। ਤੇ ਮੈਂ ਉਹ ਗਾਣਾ ਲਿਖਿਆ ਵੀਰ ਜੀ। ਤੰਦਾਂ ਉੱਤੇ ਤੰਦ ਜੋੜ ਕੇ ਮੱਕੜੀ ਬੁਣਦੀ ਤਾਣਾ, ਵਿੱਚ ਬੋਤਲ ਤੇ ਕੀੜੀ ਪੈ ਗਈ, ਫੇਰ ਵੀ ਚੁੱਕਦੀ ਦਾਣਾ। ਮੀਆਂ ਲਿਖ ਲਕੀਰਾਂ ਵਾਲਿਆ ਵੇ ਤੇਰੇ ਨਾਲ ਕੁਝ ਨਹੀਂ ਜਾਣਾ। ਮੀਆਂ ਲਿਖ ਲਕੀਰਾਂ ਵਾਲਿਆ ਤੇਰੇ ਨਾਲ ਕੁਝ ਨਹੀਂ ਜਾਣਾ। ਮੀਆਂ ਲਿਖ ਲਕੀਰਾਂ ਵਾਲਿਆ ਓ ਵਿੱਚ ਬੋਤਲ ਕੀੜੀ ਚੁੱਕਦੀ ਦਾਣਾ। ਮੀਆਂ ਲਿਖ ਲਕੀਰਾਂ ਵਾਲਿਆ ਓ ਵਿੱਚ ਬੋਤਲ ਕੀੜੀ ਚੁੱਕਦੀ ਦਾਣਾ।
ਲੈ ਵੀ ਬਹੁਤ ਹੀ ਸੋਹਣਾ, ਬੜਾ ਸੋਹਣਾ ਲਿਖਿਆ ਜਿਹੜਾ ਤੁਸੀਂ ਇਹ ਲਿਖਿਆ ਵਾ। ਤੇ ਬਾਕੀ ਤੁਹਾਨੂੰ ਦੱਸੀਏ, ਚਾਚਾ ਜੀ ਹੋਣੀ ਨਾ ਨਾਲ ਹੀ ਜੌਬ ਕਰਦੇ ਆ ਸਾਡੇ ਉੱਥੇ, ਤੇ ਬਾਈ ਚਾਂਸ ਮੈਨੂੰ ਮਿਲ ਗਏ ਸੀਗੇ। ਇਹ ਆਪਾਂ ਤਿੰਨ ਕੁ ਦਿਨ ਹੋਏ ਆ, ਤਿੰਨ ਚਾਰ ਦਿਨ ਹੋ ਗਏ ਆ ਸਾਨੂੰ ਮਿਲਦਿਆਂ ਨੂੰ। ਤੇ ਡੇਲੀ ਸਾਡਾ ਪਲਾਨ ਬਣਦਾ ਸੀਗਾ ਵੀ ਚਲੋ ਜੀ ਅੱਜ ਬਣਾਉਂਦੇ ਆ, ਕੱਲ੍ਹ ਬਣਾਉਂਦੇ ਆ, ਅੱਜ ਬਣਾਉਂਦੇ, ਕੱਲ੍ਹ ਬਣਾਉਂਦੇ ਆ, ਕਰਦੇ ਕਰਦੇ ਇਹਨਾਂ ਨੂੰ ਚਾਰ ਕੁ ਦਿਨ ਨਿਕਲ ਗਏ। ਅੱਜ ਫਾਈਨਲੀ ਸਾਨੂੰ ਲੋਕੇਸ਼ਨ ਨਹੀਂ ਸੀ ਮਿਲਦੀ ਪਈ। ਇੱਕ ਤਾਂ ਪਹਿਲਾਂ ਤੇ ਆਪਾਂ ਪਾਰਕ ਵਿੱਚ ਗਏ, ਉੱਥੇ ਇੰਨੀ ਤੇਜ਼ ਹਵਾ ਚੱਲਦੀ ਪਈ ਸੀਗੀ। ਫਿਰ ਮੈਂ ਕਿਹਾ ਚਾਚਾ ਗੱਲ ਨਹੀਂ ਬਣਦੀ, ਕਿਤੇ ਹੋਰ ਕਮਰੇ ਕੁਮਰੇ ਚੱਲੀਏ। ਤੇ ਫਿਰ ਚਾਚਾ ਉਹਨਾਂ ਦੇ ਘਰੇ ਹੀ ਆ ਗਏ ਆਪਾਂ, ਇੱਥੇ ਰੈਂਟ ਤੇ ਰਹਿੰਦੇ ਆ। ਸੁਣਦੇ ਆ ਚਾਚੇ ਕੋਲ। ਚਾਚਾ ਜੀ ਹੋਰ ਸੁਣਾਓ ਫਿਰ ਕੋਈ ਵਧੀਆ ਜਿਹਾ।
ਲਓ ਜੀ ਆ ਜਾਓ।
ਹਾਂ ਫਿਰ ਕੁਝ ਹੋਰ ਵਧੀਆ ਜਿਹਾ।
ਦੇਖ ਵੀਰੇ, ਗੱਲ ਇਹ ਹੈਗੀ ਹੈ ਕਿ ਬੰਦਾ ਜਾਨਵਰਾਂ ਤੋਂ ਵੀ ਡਰਦਾ ਹੈ। ਆਪਾਂ ਕਦੇ ਕਿਤੇ ਰਾਹ ਜਾਂਦੇ ਤੁਰਦੇ ਪਏ ਤੇ ਬਿੱਲੀ ਰਸਤਾ ਕੱਟ ਜਾਏ ਤੇ ਕੀ ਕਰਦਾ ਬੰਦਾ, ਉਹਨੂੰ ਵੇਖ ਕੇ ਪਿੱਛੇ ਵਾਪਸ ਆ ਜਾਂਦਾ। ਤੇ ਬੰਦਾ ਹੀ ਬੰਦੇ ਦੇ ਵੇਖ ਕੇ ਵੀ ਪਿੱਛੇ ਹਟਦਾ ਹੈਗਾ ਕਿ ਕਿੱਥੇ ਜਾ ਰਿਹਾ, ਖਾਲੀ ਘੜਾ ਲੱਭ ਜਾਵੇ। ਮੈਂ ਉਹ ਚੀਜ਼ ਪੇਸ਼ ਕਰਨ ਜਾ ਰਿਹਾ, ਜੇ ਤਾਂ ਸੁਣਨ ਵਾਲੇ ਚੰਗੀ ਰੂਹ ਨਾਲ ਸੁਣਨਗੇ ਤੇ ਗੱਲ ਦੀ ਸੱਚਾਈ ਦੇ ਵਿੱਚ ਕੀ ਲਿਖਿਆ ਗਿਆ। ਜਦੋਂ ਬਿੱਲੀ ਰਸਤਾ ਕੱਟ ਜਾਵੇ, ਬੰਦਾ ਵੇਖ ਕੇ ਪਿੱਛੇ ਹਟ ਜਾਂਦਾ, ਦੁੱਧਕਾਰ ਦਾ ਕਾਹਨੂੰ ਬੰਦਿਆ ਕੁਦਰਤ ਜੀਵਾਂ ਨੂੰ, ਵੇਖ ਆਪਣੇ ਨਸੀਬਾਂ ਨੂੰ।
ਆਏ ਹਾਏ,
ਜੇ ਤੇਰੇ ਕੋਲ ਹੈਗਾ ਬੰਦਿਆ ਵੰਡ ਗਰੀਬਾਂ ਨੂੰ, ਜੇ ਤੇਰੇ ਕੋਲ ਹੈਗਾ ਬੰਦਿਆ ਵੰਡ ਗਰੀਬਾਂ ਨੂੰ, ਜੇ ਤੇਰੇ ਕੋਲ, ਜੇ ਤੇਰੇ ਕੋਲ ਹੈਗਾ ਬੰਦਿਆ ਵੰਡ ਗਰੀਬਾਂ ਨੂੰ।
ਬਹੁਤ ਹੀ ਸੋਹਣਾ ਯਾਰ। ਚਾਚਾ, ਤੁਸੀਂ ਕਹਿੰਦੇ ਮੈਨੂੰ ਗਾਉਣਾ ਨਹੀਂ ਆਉਂਦਾ ਤੇ ਆਵਾਜ਼ ਏਡੀ ਸੋਹਣੀ ਆ, ਇੰਨਾ ਵਧੀਆ ਲਹਿ 'ਚ ਸੁਰ ਚ ਗਾ ਲੈਂਦੇ ਹੋ ਤੁਸੀਂ। ਜਿੰਨਾ ਸੋਹਣਾ ਲਿਖਦੇ ਹੋ ਨਾ, ਉਨਾ ਹੀ ਸੋਹਣਾ ਤੁਹਾਡੀ ਆਵਾਜ਼ ਵੀ ਉਨੀ ਸੋਹਣੀ ਆ। ਆਹ ਬਹੁਤ ਸੋਹਣਾ ਸੀਗਾ, ਇਹ ਤਾਂ ਮੇਰਾ ਫੇਵਰੇਟ ਸੀ, ਇਹਨਾਂ ਨੇ ਮੈਨੂੰ ਪਹਿਲਾਂ ਵੀ ਸੁਣਾਇਆ ਸੀ, ਬਹੁਤ ਹੀ ਵਧੀਆ ਲੱਗਾ ਮੈਨੂੰ। ਤੇ ਇਹਨਾਂ ਨੇ ਪੂਰੇ ਪੂਰੇ ਗਾਣੇ ਲਿਖੇ ਹੋਏ ਨੇ ਤੇ ਹੁਣ ਇਹ ਜਸਟ ਸਟਾਰਟਿੰਗ ਹੀ ਸੁਣਾ ਰਹੇ, ਜਿਹੜਾ ਇੱਕ ਅੱਧਾ ਪੈਰਾ ਹੁੰਦਾ ਆ, ਤਾਂ ਕਿ ਵੀਡੀਓ ਜ਼ਿਆਦਾ ਲੰਬੀ ਨਾ ਬਣੇ, ਕਿਉਂਕਿ ਮੈਨੂੰ ਪਤਾ, ਹਾਂ ਪਹਿਲੀ ਵਾਰ ਮੈਂ ਕਹਿ ਰਿਹਾ ਜੀ, ਅੱਜ ਵੀਡੀਓ ਸਾਡੀ ਪੂਰੀ ਵੇਖਿਓ। ਬਾਕੀ ਬਹੁਤ ਲਿਖੇ ਨੇ ਇਹਨਾਂ ਨੇ, ਬਹੁਤ ਲਿਖੇ ਨੇ, ਜਿੰਨੇ ਮਰਜ਼ੀ ਸੁਣੀ ਜਾਓ, ਰਾਤ ਪੈ ਜਾਏ ਸਵੇਰ ਪੈ ਜਾਣੀ, ਚਾਚੇ ਦੇ ਗਾਣੇ ਨਹੀਂ ਮੁੱਕਣੇ, ਇਹ ਮੌਕੇ ਤੇ ਹੀ ਲਿਖੀ ਜਾਂਦੇ ਹੁੰਦੇ ਆ। ਤੇ ਬਾਕੀ ਚਾਚਾ ਜੀ ਹੋਰ ਸੁਣਾਓ ਫਿਰ, ਇੱਕ ਦੋ ਹੋਰ ਸੁਣਾਓ ਫਿਰ ਵੇਖ ਆਵਾਂਗੇ ਕੋਈ ਫਿਰ ਵਧੀਆ ਜਿਹਾ।
ਹਾਂ ਜੀ, ਸੁਣਾਵਾਂਗਾ, ਜ਼ਰੂਰ ਸੁਣਾਵਾਂਗਾ, ਜੇ ਤੁਸੀਂ ਮੌਕਾ ਦਿੱਤਾ ਤੇ ਰੱਬ ਨੇ ਵੀ ਮੌਕਾ ਦਿੱਤਾ ਤਾਂ ਤੁਹਾਡਾ ਵੀ ਸਾਥ ਹੈਗਾ।
ਲਓ ਜੀ ਲਓ, ਸੁਣਾਓ ਫਿਰ ਕੁਝ ਵਧੀਆ ਜਿਹਾ ਲਿਖਿਆ ਹੋਇਆ ਆਪਣਾ ਹੋਰ। ਅੱਜ ਚਾਚੇ ਕੋਲ ਡਾਇਰੀ ਆ ਭਰੀ ਹੋਈ ਸਾਰੀ ਗਾਣਿਆਂ ਦੀ, ਤੇ ਵਧੀਆ ਚਾਚਾ ਕੱਢੋ ਫਿਰ, ਕਰੋ ਆਮਦ।
ਰੁੱਖਾਂ ਝੁੱਲੀ ਹਵਾ ਠੰਡੀ ਤੇ ਛਲ ਛਲ ਵਗਦਾ ਪਾਣੀ, ਚੜ੍ਹਿਆ ਦਿਨ ਹੋਈਆਂ ਸਿਖਰ ਦੁਪਹਿਰਾਂ ਬੇਬੇ, ਚੰਦ ਤਾਰਿਆਂ ਰਾਤ ਸੌਣੀ। ਦੋ ਅੱਖਰ ਲਿਖਾਂ ਵਿੱਚ ਲਕੀਰਾਂ ਦੇ, ਚਲਦੇ ਰਹਿਣਗੇ ਧੰਦੇ ਨੀ ਬੇਬੇ ਮੇਰੀਏ ਅਮੀਰਾਂ ਦੇ। ਕਾਹਤੋਂ ਵਿਓਈ ਖਸਮਾਂ ਖਾਣੀ, ਵਾਓ ਮੇਰਿਆ ਡਾਢਿਆ ਰੱਬਾ, ਤੇਰੀਆਂ ਤੂੰ ਹੀ ਜਾਣੀ। ਮੈਂ ਖਿਡੌਣਾ ਮਿੱਟੀ ਦਾ, ਮੈਂ ਖਿਡੌਣਾ ਮਿੱਟੀ ਦਾ, ਵਿੱਚ ਬੋਲਦਾ ਤੂੰ, ਮੇਰਾ ਅੱਲਾ ਵੀ ਤੂੰ, ਮੇਰਾ ਮੌਲਾ ਵੀ ਤੂੰ, ਮੇਰਾ ਅੱਲਾ ਵੀ ਤੂੰ, ਮੇਰਾ ਮੌਲਾ ਵੀ ਤੂੰ, ਤੂੰ ਹੀ ਤੂੰ ਹੀ ਤੂੰ ਹੀ ਤੂੰ ਹੀ ਰੱਬਾ ਤੂੰ, ਮੇਰਾ ਅੱਲਾ ਵੀ ਤੂੰ, ਮੇਰਾ ਮੌਲਾ ਵੀ ਤੂੰ, ਮੇਰਾ ਅੱਲਾ ਵੀ ਤੂੰ, ਮੇਰਾ ਮੌਲਾ ਵੀ ਤੂੰ।
ਵਾਹ ਜੀ ਵਾਹ, ਬਹੁਤ ਹੀ ਸੋਹਣਾ ਚਾਚਾ।
ਧੂਣ ਧੂਣ ਤੂੰਬੇ ਦੀ ਵੱਜਦੀ ਤਾਰ, ਗਵਾਂਢਣੇ ਤੈਨੂੰ ਆਖਦਾ ਸਰਦਾਰ।
ਗਵਾਂਢਣ ਦਾ ਨਾਂ ਰੂਹ ਰੱਖਿਆ ਗਿਆ। ਰੂਹ ਜਿਹੜੀ ਸਾਡੀ ਉਹ ਗਵਾਂਢਣ ਹੈਗੀ ਹੈ ਅਤੇ ਪਿੰਡੇ ਦਾ ਨਾਂ ਜਿਹੜਾ ਹੈਗਾ ਸਰੀਰ ਹੈ, ਠੀਕ ਹੈ। ਤੁਣ ਤੁਣ ਤੁੰਬੇ ਦੀ ਵੱਜਦੀ ਤਾਰ, ਨੀ ਗਵਾਂਢਣੇ ਤੈਨੂੰ ਆਖਦਾ ਸਰਦਾਰ, ਤੈਨੂੰ ਸੱਦਦਾ ਅਰਸ਼ਾਂ ਵਾਲਾ ਯਾਰ, ਪ੍ਰੀਤਾਂ ਪਾ ਲੈ ਸੋਹਣੇ ਨਾਲ, ਚੱਲ ਦਰ ਵੇਖ ਲੈ ਗਵੰਡਣੇ ਨਦੀਆਂ ਪਾਰ ਤੇਰਾ ਬੇੜਾ ਹੋਵੇਗਾ, ਗਵੰਡਣੇ ਨਦੀਆਂ ਪਾਰ ਤੇਰਾ ਬੇੜਾ ਹੋਵੇਗਾ, ਗਵੰਡਣੇ ਨਦੀਆਂ ਪਾਰ ਤੇਰਾ ਬੇੜਾ ਹੋਵੇਗਾ।
ਅੱਛਾ ਚਾਚਾ ਜੀ, ਗੱਲ ਸੁਣੋ, ਤੁਸੀਂ ਇੰਨਾ ਕੁਝ ਲਿਖਿਆ, ਸਿਰਫ ਇਕੱਲੇ ਗਾਣੇ ਹੀ ਲਿਖਦੇ ਹੋ ਜਾਂ ਹੋਰ ਕਈ ਲੋਕ ਲਿਖਦੇ ਆ ਨਾ, ਸ਼ਾਇਰੀਆਂ ਵੀ ਲਿਖਦੇ ਨੇ, ਕਹਾਣੀਆਂ ਵੀ ਲਿਖਦੇ ਨੇ, ਤੁਸੀਂ ਹੋਰ ਵੀ ਕੁਝ ਲਿਖਦੇ ਹੋ ਜਾਂ ਸਿਰਫ ਇਹੀ ਕੁਝ?
ਦੇਖੋ, ਰਾਈਟਰ ਜਿਹੜਾ ਹੁੰਦਾ ਉਹਦਾ ਮਨ ਜਿੱਥੇ ਭਜਦਾ ਨਾ, ਉਹ ਉਹੀ ਚੀਜ਼ ਲਿਖ ਦਿੰਦਾ ਹੈ। ਆਹ ਜਿਹੜੇ ਗਾਣੇ ਜਿਹੜੇ ਹੈ, ਇਹ ਜਿਹੜੇ ਗਾਣੇ ਦੀ ਲਿਖਣ ਦੀ ਵਿਵਸਥਾ ਜਿਹੜੀ ਮਿਲਦੀ ਹੈ ਨਾ, ਉਹ ਰੱਬ ਦੇ ਤਰਫੋਂ ਹੁੰਦੀ ਹੈ। ਆਮ ਬੰਦਾ ਤਾਂ ਲਿਖ ਸਕਦਾ, ਮੈਂ ਨਹੀਂ ਲਿਖ ਸਕਦਾ ਭਰਾਵਾ।
ਹੂੰ
ਉਹ ਤਾਂ ਉਸਦੀ ਮਹਿਮਾ ਅਪਰੰਪਾਰ ਹੈ। ਮੈਂ ਕੌਣ ਹੁੰਦਾ ਲਿਖਣ ਵਾਲਾ, ਜਾਂ ਮੈਂ ਕੌਣ, ਯਾਨੀ ਕਿ ਇੱਦਾਂ ਦੀਆਂ ਚੀਜ਼ਾਂ ਮੇਰੇ ਮਨ 'ਚ ਆਪਣੇ ਆਪ ਕਿਉਂ ਫੁੱਟੀਆਂ? ਉਹ ਤਾਂ ਰੱਬ ਦੀ ਤਰਫੋਂ ਹੋ ਰਿਹਾ ਨਾ, ਜੋ ਵੀ ਹੋ ਰਿਹਾ।
ਹੂੰ ਅੱਛਾ ਚਾਚਾ ਜੀ, ਗਾਣੇ ਤੁਸੀਂ ਬਹੁਤ ਸੋਹਣੇ ਲਿਖੇ, ਬਹੁਤ ਵਧੀਆ ਤੁਸੀਂ ਲਿਖਦੇ ਹੋ, ਗਾਉਂਦੇ ਵੀ ਬੜਾ ਸੋਹਣਾ ਹੋ, ਹੈ ਨਾ। ਤੁਸੀਂ ਕਹਿੰਦੇ ਹੋ ਜੀ ਮੈਂ ਕੰਵਰ ਗਰੇਵਾਲ ਨੂੰ ਕੀ ਫੈਨ ਹੈ ਉਹਨਾਂ ਦਾ, ਪਸੰਦ ਕਰਦਾ ਉਹਨਾਂ ਨੂੰ, ਕਹਿਣ ਦਾ ਮਤਲਬ ਵੀ ਤੁਸੀਂ ਉਹਨਾਂ ਦੇ ਗਾਣੇ ਸੁਣਦੇ ਹੋ, ਉਹਨਾਂ ਦੀ ਵੀਡੀਓ ਵੀਡੀਓਜ਼ ਵੇਖਦੇ ਹੋਣੇ ਤੁਸੀਂ YouTube 'ਤੇ।
ਉਹ ਗਾਣੇ ਸੁਣਦਾ ਮੈਂ ਉਹਨਾਂ ਦੇ।
ਚਲੋ I hope ਤੁਸੀਂ ਕਦੀ ਉਹਨਾਂ ਨਾਲ ਮੁਲਾਕਾਤ ਹੋਵੇ ਤੁਹਾਡੀ।
ਉਹ
ਅੱਛਾ, ਪਚਵੰਜਾ ਸਾਲ ਤੁਹਾਡੀ ਉਮਰ ਹੋ ਗਈ ਆ। ਪਹਿਲਾਂ ਜਦੋਂ ਤੁਸੀਂ ਗਾਉਂਦੇ ਸੀ ਉਦੋਂ ਵੀ ਇਦਾਂ ਹੀ ਆਵਾਜ਼ ਸੀ ਕਿ ਜਾਂ ਹੁਣ ਆ ਕੇ ਹੌਲੀ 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 ਇਦਾਂ ਦੀ ਹੋ ਗਈ ਆ?
ਦੇਖ ਵੀਰੇ, ਮੈਂ ਸਟੇਜਾਂ 'ਚ ਨਹੀਂ ਗਾਇਆ ਕਦੇ ਵੀ।
ਅੱਛਾ
ਆਪਣਾ ਸ਼ੌਂਕ ਸੀਗਾ, ਘਰ ਬਹਿ ਕੇ ਗਾ ਲੈਂਦਾ ਸੀਗਾ, ਠੀਕ ਹੈ ਨਾ। ਤਾਂ ਮੈਂ ਸਿੱਖਿਆ ਕਿੱਥੇ।
ਅੱਛਾ,
ਗਾਉਣ ਦੀ ਕਲਾ ਤਾਂ ਇੱਕ ਬਹੁਤ ਉੱਚੀ ਪਦਵੀ ਹੈ। ਸੁਰਾਂ ਦਾ ਜਾਣਨਾ, ਸੁਰਾਂ ਦਾ ਗਿਆਨ, ਠੀਕ ਹੈ, ਰਾਗ ਵਿਰਾਗ ਹੈ ਨਾ। ਅਤੇ ਆਪਾਂ ਕੋਲ ਉਹ ਤਾਂ ਰੱਬ ਨੇ ਮੌਕਾ ਨਹੀਂ ਦਿੱਤਾ, ਆਪਾਂ ਨੂੰ ਸਿਰਫ ਲਿਖਣ ਦਾ ਮੌਕਾ ਦਿੱਤਾ। ਅਸੀਂ ਹਾਜ਼ਰੀ ਭਰ ਰਹੇ ਹਾਂ, ਤੁਹਾਨੂੰ ਸੁਣਾ ਰਹੇ ਹਾਂ।
ਸਹੀ ਗੱਲ। ਅੱਛਾ, ਕੁਝ ਦੱਸੋ ਆਪਣੇ ਬਾਰੇ, ਤੁਸੀਂ ਕੀ ਕਰਦੇ ਹੁਣ ਤੁਸੀਂ?
ਬਸ ਪ੍ਰਾਈਵੇਟ ਨੌਕਰੀ ਹੈ ਭਰਾਵਾ, ਅਤੇ ਬੇਬੇ ਪਿੰਡ ਹੈਗੀ ਹੈ, ਇੱਕ ਖਿਆਲ ਰਹਿੰਦਾ ਬੇਬੇ ਦੇ ਵਿੱਚ ਜ਼ਿਆਦਾਤਰ। ਬਾਪੂ ਤਾਂ ਤੁਰ ਗਿਆ।
ਅੱਛਾ, ਘਰੇ ਕੌਣ ਕੌਣ ਹੈ ਤੁਹਾਡੇ ਨਾਲ?
ਘਰੇ ਬਸ ਇੱਦਾਂ ਹੀ ਹੈ ਭਰਾਵਾ, ਜਦੋਂ ਘਰ ਹੀ ਖਾਲੀ ਹੋ ਗਿਆ ਤਾਂ ਫਿਰ ਕੀ ਦੱਸੀਏ ਤੈਨੂੰ।
ਅੱਛਾ, ਆ ਚਾਚੇ ਹੁਣਾਂ ਦਾ ਇੱਕ ਆਹ ਛੋਟਾ ਜਿਹਾ ਇਹਨਾਂ ਨੇ ਇੱਕ ਬੀ ਐਚ ਕੇ ਨਾ ਲਿਆ ਹੋਇਆ ਵਾ ਰੈਂਟ ਤੇ ਘਰ। ਬਾਕੀ ਚਲੋ ਯਾਰ, ਕਿਉਂਕਿ ਸਾਨੂੰ ਅਸਲ ਜਗ੍ਹਾ ਕੋਈ ਲੱਭੀ ਨਹੀਂ ਬੈਠਣ ਵਾਸਤੇ, ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ। ਹੁਣ ਚਾਚੇ ਦਾ ਘਰ ਸੀ, ਲਾਈਟ ਵੀ ਥੋੜੀ ਜਿਹੀ ਪ੍ਰੋਬਲਮ ਆ ਰਹੀ ਹੈ ਇੱਥੇ। ਚਲੋ ਜਿੱਦਾਂ ਵੀ ਆ, ਵਧੀਆ ਘਰ ਦਵੇ ਚਾਚੇ ਨੂੰ। ਹੈਂ ਚਾਚਾ, ਆਪਣਾ ਘਰ ਮਿਲੇ ਜਲਦੀ, ਆਪਣਾ ਘਰ ਲਏ।
ਉਹ ਉਹ ਰਹਿਮਤ ਹੋਣਾ ਚਾਹੀਦੀ ਹੈ ਮਾਲਕ ਦੀ, ਕਿਰਪਾ ਹੋਣਾ ਚਾਹੀਦੀ ਹੈ।
ਹਾਂ ਹਾਂ, ਚਲੋ ਬਾਕੀ ਯਾਰ ਵੀਡੀਓ ਨੂੰ ਕਰਦੇ ਆ ਖਤਮ। ਲਾਈਕ ਸ਼ੇਅਰ ਜ਼ਰੂਰ ਕਰਿਓ ਇਸ ਵਾਰ, ਤੇ ਨਾਲੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿੱਦਾਂ ਦਾ ਲੱਗਿਆ ਚਾਚੇ ਦਾ ਟੈਲੈਂਟ, ਕਿਉਂਕਿ Hidden talent ਆ, ਇਹ ਦੱਸਦੇ ਹੀ ਨਹੀਂ ਕਿਸੇ ਨੂੰ। ਸਾਰਾ ਦਿਨ ਉੱਥੇ ਬੈਠੇ ਰਹਿੰਦੇ ਨੇ ਜੌਬ ਦੇ ਵਿੱਚ ਚੁੱਪ ਕਰਕੇ ਆਉਂ ਕਰਕੇ, ਤੇ ਸਾਰੇ ਆਉਂਦੇ ਜਾਂਦੇ, ਚਲੋ ਆ ਇੱਕ ਦੂਜੇ ਨੂੰ ਮਜ਼ਾਕ ਕਰਦੇ ਨੇ ਇੱਕ ਦੂਜੇ ਨੂੰ। ਤੇ ਬਾਕੀ ਹੁਣ ਪਤਾ ਨਹੀਂ ਹੁੰਦਾ ਵੀ ਕਿਹਦੇ ਕੋਲ ਕੀ Hidden talent ਹੁੰਦਾ। ਚਾਚੇ ਨੇ ਆਪਣਾ ਟੈਲੈਂਟ ਕੱਢ ਕੇ ਆਏ ਮੇਰੇ ਕੋਲ, ਦੱਸਿਆ ਇਹਨਾਂ ਨੇ ਵੀ ਹਾਂ ਇਹ ਮੇਰੀ ਵੀਡੀਓਜ਼ ਵੇਖਦੇ ਸੀਗੇ, ਮੈਨੂੰ ਕਹਿੰਦੇ ਵੀ ਆਉਂ ਕਰਕੇ ਚੱਲ ਯਾਰ ਤੂੰ ਵੀਡੀਓਜ਼ ਪਾਉਂਦਾ, ਮੇਰੀ ਵੀਡੀਓ ਬਣਾ। ਮੈਂ ਤੁਹਾਡੇ ਤੁਸੀਂ ਕੀ ਕਰਨਾ ਦੱਸੋ ਮੈਨੂੰ? ਕਹਿੰਦੇ ਮੈਂ ਯਾਰ ਗਾਣੇ ਲਿਖ ਲੈਣਾ, ਤੇ ਫਿਰ ਉਹਨੇ ਲਿਖੇ ਗਾਣੇ ਦੱਸੇ ਤੇ ਨਾਲ ਬੋਲ ਕੇ ਵੀ ਵਿਖਾਇਆ। ਮੈਂ ਕਿਹਾ ਯਾਰ ਇਹ ਵੀਡੀਓ ਤੇ ਬਣਦੀ ਆ। ਬਾਕੀ ਚਲੋ ਚਾਚਾ ਜੀ, ਜਾਂਦੇ ਜਾਂਦੇ ਇੱਕ ਆਖਰੀ ਵਧੀਆ ਜਿਹਾ ਆਪਣਾ ਮਨਪਸੰਦ ਆ, ਠੀਕ ਹੈ, ਉਹ ਸੁਣਾਓ ਸਾਨੂੰ ਵਧੀਆ ਜਿਹਾ, ਜਿਹੜਾ ਤੁਹਾਡੇ ਬਿਲਕੁਲ ਮਨ ਦੇ ਕਰੀਬ ਆ, ਦਿਲ ਦੇ ਕਰੀਬ ਆ, ਉਹ ਸੁਣਾਉਣਾ ਵਾ, ਠੀਕ ਹੈ।
ਫੁਲਕੇ ਤੇਤੋਂ ਨਹੀਂਓ ਪੱਕਣੇ, ਧੱਕੇ ਵਾਲੇ ਤੈਨੂੰ ਲੱਗਣੇ, ਸਿਰ ਤੇ ਪੈਣਗੇ ਹੱਥ ਰੱਖਣੇ, ਘਰ ਕੱਲਾ ਰਹਿ ਜਾਵੇਗਾ। ਬਾਸੀਆਂ ਰੋਟੀਆਂ ਤੇਰੀਆਂ ਬੀਬਾ ਕਿੱਦਾਂ ਖਾਵੇਗਾ, ਬਾਸੀਆਂ ਰੋਟੀਆਂ ਤੇਰੀਆਂ ਬੀਬਾ ਕਿੱਦਾਂ ਖਾਵੇਗਾ, ਤਾਜ਼ੀਆਂ ਪੱਕੀਆਂ ਪੱਕੀਆਂ ਤੈਨੂੰ ਕੌਣ ਖਵਾਵੇਗਾ, ਤਾਜ਼ੀਆਂ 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 ਤੈਨੂੰ ਕੌਣ ਖਵਾਵੇਗਾ।
ਵਾਹ ਜੀ ਵਾਹ, ਕੀ ਬਾਤ ਹੈ, ਬਹੁਤ ਸੋਹਣਾ, ਬਹੁਤ ਸੋਹਣਾ। ਬਾਕੀ ਚਲੋ ਯਾਰ ਕਰਦੇ ਆਂ ਵੀਡੀਓ ਨੂੰ ਇੱਥੇ ਖਤਮ। ਬਾਕੀ ਚਾਚੇ ਦੀ ਕਿਸਮਤ ਹੈ। ਚਾਚਾ ਵੇਖ ਕਿੰਨੀ ਕੁ ਦੁਨੀਆ ਤੁਹਾਨੂੰ ਸੁਣਦੀ ਆ। I hope ਕਿ ਤੁਹਾਨੂੰ ਸਾਰਿਆਂ ਨੂੰ ਵੀਡੀਓ ਪਸੰਦ ਆਈ ਹੋਈ। ਅਗਰ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰਨੀ ਹੈ, ਜਿਵੇਂ ਬਾਰ-ਬਾਰ ਪਹਿਲੀ ਵਾਰ ਕਹਿ ਰਿਹਾ, ਇੰਨਾ ਮੈਂ ਕਦੀ ਨਹੀਂ ਕਿਹਾ। ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਜੇ ਵੀਡੀਓ ਅੱਛੀ ਲੱਗੀ, ਚਾਚੇ ਦਾ ਤੁਹਾਨੂੰ ਟੈਲੈਂਟ ਵਧੀਆ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਥੱਲੇ, ਠੀਕ ਹੈ ਜੀ। ਚਲੋ ਬਾਕੀ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। Meanwhile stay safe, stay healthy, stay sanitized. ਹੈ ਚਾਚਾ, ਕੀ ਕਹਿਣਾ ਫਿਰ ਜਾਂਦੇ ਜਾਂਦੇ?
ਨਹੀਂ, ਬਸ ਸਾਰਿਆਂ ਵੀਰਾਂ ਨੂੰ ਮੇਰੀ ਤਰਫੋਂ ਇਹੀ ਹੈਗਾ ਕਿ ਜੇ ਤੁਹਾਨੂੰ ਮੇਰਾ ਕਲਾ ਚੰਗੀ ਲੱਗੀ ਤਾਂ ਵੀਰੋ ਲਾਈਕ ਐਂਡ ਸ਼ੇਅਰ ਕਰਿਓ, ਤਾਂ ਕਿ ਤੁਹਾਡੀ ਕਿਰਪਾ ਨਾਲ ਸਾਡੀ ਵੀ ਜ਼ਿੰਦਗੀ ਸੰਵਰ ਜਾਊ।
ਹਾਂ ਚਲੋ ਠੀਕ ਹੈ ਜੀ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ।